ਅਸੀਂ ਪਹੁੰਚੇ ਹਾਂ Fazilka ਦੇ ਸਕੂਲ ਆਫ ਐਮੀਨੈਂਸ ਦੀ 12ਵੀਂ ਜਮਾਤ ਵਿੱਚ, ਜਿੱਥੇ ਕਿ ਤੁਹਾਨੂੰ ਮਿਲਵਾਉਂਦੇ ਹਾਂ ਸਕੂਲ ਦੇ ਅਧਿਆਪਕਾਂ ਨਾਲ ਅਤੇ ਵਿਦਿਆਰਥੀਆਂ ਨਾਲ, ਉਹਨਾਂ ਨੂੰ ਕੀ ਨਿਵੇਕਲੇ ਢੰਗ ਨਾਲ ਸਿੱਖਣ ਨੂੰ ਮਿਲ ਰਿਹਾ ਹੈ ਤੇ ਕਿਸ ਤਰ੍ਹਾਂ ਦੀ ਪੜ੍ਹਾਈ ਸਕੂਲ ਆਫ ਐਮੀਨੈਂਸ ਦੇ ਰੂਪ ਵਿੱਚ ਉਹਨਾਂ ਨੂੰ ਮਿਲ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ। ਲੈ ਬੇਟਾ, ਆਪਣਾ ਨਾਮ ਦੱਸ।
ਮੇਰਾ ਨਾਮ ਜਸਮੀਤ ਕੌਰ ਹੈ। ਮੈਂ School of Eminence plus 2 humanities the student ਹਾਂ। ਮੇਰਾ ਸਕੂਲ ਵਿੱਚ ਤਜਰਬਾ ਬਹੁਤ ਵਧੀਆ ਰਿਹਾ। ਇੱਥੋਂ ਦੇ ਸਟੂਡੈਂਟਸ ਨਾਲ ਰਹਿ ਕੇ ਮੈਨੂੰ ਸਹਿਯੋਗ ਦੀ ਭਾਵਨਾ ਆਈ ਹੈ। ਇੱਥੋਂ ਦੇ ਟੀਚਰਸ ਬਹੁਤ ਵਧੀਆ ਸਾਨੂੰ ਪੜ੍ਹਾਉਂਦੇ ਨੇ ਅਤੇ ਸਾਨੂੰ ਪੜ੍ਹਾਈ ਦੇ ਨਾਲ ਨਾਲ ਸਾਨੂੰ ਸਮਾਜਿਕ ਵਿਗਿਆਨ ਦੀਆਂ ਵੀ ਬਹੁਤ ਸਾਰੀਆਂ ਗੱਲਾਂ ਦੱਸਦੇ ਨੇ। ਅਤੇ ਇੱਥੋਂ ਦੇ ਟੀਚਰਸ, ਇੱਥੋਂ ਦੀਆਂ ਜਿਵੇਂ ਸੀਟਸ ਲਿਮਿਟਡ ਨੇ, 32 ਸਟੂਡੈਂਟਸ ਦੀਆਂ ਸੀਟਸ ਲਿਮਿਟਡ ਨੇ, ਤਾਂ ਜੋ 40 ਮਿੰਟ ਦੇ ਲੈਕਚਰ ਦੇ ਵਿੱਚ ਟੀਚਰ ਹਰ ਇੱਕ ਸਟੂਡੈਂਟ ਨਾਲ ਪਰਸਨਲ ਟੋਕ ਵੀ ਕਰ ਸਕਦਾ ਹੈ। ਇੱਥੇ ਸਮੇਂ ਸਮੇਂ ਸਿਰ ਪੇਰੈਂਟਸ ਟੀਚਰ ਮੀਟਿੰਗ ਵੀ ਔਰਗੇਨਾਈਜ਼ ਕੀਤੀਆਂ ਜਾਂਦੀਆਂ ਨੇ, ਤਾਂ ਜੋ ਪੇਰੈਂਟਸ ਵੀ ਟੀਚਰਸ ਦੇ ਨਾਲ ਬੱਚਿਆਂ ਦੇ ਬਾਰੇ ਗੱਲਬਾਤ ਕਰ ਸਕਣ ਅਤੇ ਉਹਨਾਂ ਦੇ ਫਿਊਚਰ ਬਾਰੇ ਦੱਸ ਸਕਣ।
ਮੈਂ ਇੱਕ ਕੰਪੀਟੀਟਿਵ ਐਗਜ਼ਾਮ ਦਿੱਤਾ ਸੀ ਸਕੂਲ ਆਫ ਐਮੀਨੈਂਸ ਦਾ, ਉਸ ਵਿੱਚ ਮੇਰੀ ਇੱਥੇ ਸਿਲੈਕਸ਼ਨ ਹੋਈ ਹੈ। ਕੁਝ ਸਮੇਂ ਪਹਿਲਾਂ ਅਸੀਂ ਨੀਟ ਦੀ ਕੋਚਿੰਗ ਲਈ ਮੋਹਾਲੀ ਵੀ ਇੱਕ ਕੈਂਪ ਲਗਵਾ ਕੇ ਆਏ ਸੀ। ਉਹ ਕੈਂਪ ਵੀ ਅਸੀਂ ਬਹੁਤ ਵਧੀਆ ਅਟੈਂਡ ਕੀਤਾ ਸੀ। ਅਤੇ ਹੁਣ ਮਤਲਬ ਮੇਰਾ ਟੀਚਾ ਇਹੀ ਹੈ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਅਤੇ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਮਤਲਬ ਡਾਕਟਰੀ ਦੀ ਫੀਸ ਨਹੀਂ ਭਰ ਸਕਦੇ, ਉਹਨਾਂ ਨੂੰ ਵੀ ਇਹੀ ਸਲਾਹ ਦੇਵਾਂਗੇ ਕਿ ਅਗਰ ਤੁਸੀਂ ਫੀਸ ਨਹੀਂ ਭਰ ਸਕਦੇ, ਇਹ exam school of eminence the exam clear ਕਰਕੇ ਅਤੇ ਤੁਸੀਂ ਇੱਥੇ ਸਕੂਲ ਆਫ ਐਮੀਨੈਂਸ 'ਚ ਆਓ। ਇੱਥੇ ਨੀਟ ਦੀ ਕੋਚਿੰਗ ਵੀ ਬਹੁਤ ਵਧੀਆ ਮਿਲਦੀ ਹੈ ਅਤੇ ਇੱਥੇ ਸਾਡੇ ਸਕੂਲ ਵਿੱਚ ਸਰ ਵੀ ਹੈਗੇ ਆ ਕਾਉਂਸਲਰ ਗਾਈਡੈਂਸ ਦੇ, ਅਤੇ ਇੱਥੇ ਸਕੂਲ ਆਫ ਐਮੀਨੈਂਸ ਵਿੱਚ ਵੱਧ ਤੋਂ ਵੱਧ ਬੱਚੇ ਐਡਮਿਸ਼ਨ ਕਰਵਾਓ।
Fazilka ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਦਾ ਪੱਧਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤੁਸੀਂ ਆ ਬੱਚੇ ਦੇਖ ਰਹੇ ਹੋ ਤੇ ਜਿਨ੍ਹਾਂ ਵੱਲੋਂ ਇਹ ਮੈਥ ਦੇ ਮਾਡਲ ਬਣਾਏ ਗਏ ਨੇ। ਬੱਚਿਆਂ ਤੋਂ ਪੁੱਛਾਂਗੇ ਕਿ ਇਹ ਕੀ ਇਹਨਾਂ ਵੱਲੋਂ ਬਣਾਇਆ ਗਿਆ ਤੇ ਇਸ ਦੀ ਪ੍ਰੇਰਨਾ ਜਿਹੜੀ ਹੈ, ਸਰਕਾਰੀ ਸਕੂਲ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ ਵੀ ਇਸ ਤਰ੍ਹਾਂ ਦੇ ਮਾਡਲ ਤਿਆਰ ਕੀਤੇ ਜਾ ਰਹੇ ਨੇ। ਬੱਚਿਆਂ ਨੂੰ ਪੁੱਛਦੇ ਹਾਂ ਕਿ ਇਸ ਦੀ ਪ੍ਰੇਰਨਾ ਕਿਸ ਤੋਂ ਮਿਲੀ। ਹਾਂਜੀ ਬੱਚਿਓ, ਕੀ ਨਾਮ ਬੇਟਾ ਤੁਹਾਡਾ?
ਜਸਵਿੰਦਰ ਸਿੰਘ।
ਹਾਂਜੀ, ਇਹ ਕੀ ਬਣਾਇਆ ਤੁਸੀਂ, ਦੱਸੋ?
ਜੋ ਜੀਓਮੈਟਰੀਕਲ ਪਾਰਕ ਬਣਾਇਆ, ਜੀਓਮੈਟਰੀਕਲ ਪਾਰਕ ਬਣਾਇਆ।
ਠੀਕ ਹੈ, ਤੇ ਇਹ ਤੁਹਾਨੂੰ ਪ੍ਰੇਰਨਾ ਇੱਥੇ ਕਿੱਥੇ?
ਸਾਡੇ ਗੁਰਪ੍ਰੀਤ ਸਰ ਤੋਂ, ਮੈਥ ਦੇ ਟੀਚਰ ਤੋਂ।
ਮੈਥ ਦੇ ਤੇ ਤੁਸੀਂ ਬੇਟਾ, ਕੀ ਨਾਮ ਹੈ ਤੁਹਾਡਾ?
ਸੁਨੈਨਾ।
ਤੇ ਇਹ ਜਿਹੜਾ ਤੁਸੀਂ ਇਹ ਜੀਓਮੈਟ੍ਰੀਕਲ ਪਾਰਕ ਬਣਾਇਆ ਹੈ, ਇਹਦਾ ਜਿਹੜਾ ਇਹਦੇ ਵਿੱਚ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ, ਇਹਦੇ 'ਚ ਜੋ ਵੀ ਤੁਹਾਡੇ ਪੈਸੇ ਲੱਗੇ ਆ, ਉਹ ਕਿਹਨੇ ਪ੍ਰੋਵਾਈਡ ਕਰਾਇਆ ਸਾਰਾ ਸਮਾਨ ਇਹ?
ਹਾਂਜੀ। ਗੁਰਪ੍ਰੀਤ ਸਰ ਨੇ ਕਰਵਾਇਆ, ਮੈਥ ਦੇ ਟੀਚਰ ਨੇ।
ਆਪਣੇ ਵੱਲੋਂ ਕਰਵਾਇਆ?
ਹਾਂਜੀ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਸਾਨਿਆ।
ਸਾਨਿਆ, ਕੀ ਤੁਹਾਨੂੰ ਨਿਵੇਕਲਾ ਮਿਲ ਰਿਹਾ ਹੈ ਸਕੂਲ ਆਫ ਐਮੀਨੈਂਸ 'ਚ?
ਸਰ, ਸਕੂਲ ਆਫ ਐਮੀਨੈਂਸ 'ਚ ਮੈਂ ਸਭ ਤੋਂ ਪਹਿਲਾਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਨਾ ਚਾਹੂੰਗੀ। ਸਕੂਲ ਆਫ ਐਮੀਨੈਂਸ the experience ਮੇਰਾ ਅੱਜ ਤੱਕ ਦਾ ਬਹੁਤ ਗ੍ਰੇਟਫੁਲ ਰਿਹਾ ਹੈ ਅਤੇ ਜੋ ਸਾਡੇ ਸਕੂਲ 'ਚ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਨੇ, ਜੋ ਸਾਡੇ ਸਕੂਲ 'ਚ ਐਕਟੀਵਿਟੀਜ਼ ਹੋ ਰਹੀਆਂ ਨੇ, ਉਹਨਾਂ ਤੋਂ ਸਾਨੂੰ ਜੋ ਸਿੱਖਣ ਨੂੰ ਮਿਲ ਰਿਹਾ, ਜੋ ਸਾਡਾ ਅਨੁਭਵ ਹੈ, ਉਹ ਹੋਰ ਵੀ ਜ਼ਿਆਦਾ ਵੱਧਦਾ ਜਾ ਰਿਹਾ। ਇਸ ਅਨੁਭਵ ਵਿੱਚ ਜੋ ਸਕੂਲ ਆਫ ਐਮੀਨੈਂਸ ਨੇ ਯੋਗਦਾਨ ਪਾਇਆ, ਇਹ ਸਾਡੀ ਜੀਵਨ ਦੀ ਸਭ ਤੋਂ ਵੱਡੀ ਪਦਵੀ ਹੈ। ਅਤੇ ਸਰ, ਮੈਂ ਕਹਿਣਾ ਚਾਹੂੰਗੀ ਕਿ ਇਸ ਸਕੂਲ ਦੀ ਜੋ ਮੈਨੂੰ ਸਭ ਤੋਂ ਵਧੀਆ ਗੱਲ ਲੱਗਦੀ ਹੈ, ਉਹ ਹੈਗੀ ਹੈ ਟੀਚਰਸ ਦੀ ਅੰਡਰਸਟੈਂਡਿੰਗ, ਜੋ ਸਟੂਡੈਂਟਸ ਨੂੰ ਹਰ ਸਿਚੁਏਸ਼ਨ 'ਚ ਸਮਝਦੇ ਨੇ। ਉਹ ਸਟੂਡੈਂਟਸ ਦੀ ਹਰ ਪ੍ਰੋਬਲਮਸ ਨੂੰ ਆਪਣੇ ਤੱਕ ਸੀਮਿਤ ਰੱਖ ਕੇ ਸਮਝਦੇ ਨੇ ਅਤੇ ਬਹੁਤ ਵਧੀਆ ਸਭ ਕੁਛ ਹੋ ਰਿਹਾ ਇੱਥੇ। ਅਤੇ ਸਰ, ਸਾਡੇ ਸਕੂਲ 'ਚ ਟੀਚਰਸ ਟਾਈਮ ਟੂ ਟਾਈਮ ਸਾਨੂੰ ਐਜੂਕੇਸ਼ਨਲ ਟੂਰ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਬਾਰੇ ਸਿਖਾਉਂਦੇ ਰਹਿੰਦੇ ਨੇ।
ਬੇਟਾ, ਕਿਹੜੀ ਜਗ੍ਹਾ ਤੋਂ, ਤੂੰ ਕਿਸ ਜਗ੍ਹਾ ਤੋਂ ਰਹਿੰਦੀ ਹੈ?
ਮੈਂ ਸਰ ਬੇਗਾਂ ਵਾਲੀ।
ਬੇਗਾਂ ਵਾਲੀ ਤੋਂ। ਤੇ ਆਉਣ ਜਾਣਾ ਕਿੱਥੇ ਹੁੰਦਾ ਤੇਰਾ?
ਸਰ, ਸਕੂਲ ਆਫ ਐਮੀਨੈਂਸ ਵੱਲੋਂ ਸਪੈਸ਼ਲੀ ਗਰਲਸ ਅਤੇ ਜਿਹੜੇ ਬੱਚੇ ਦੂਰ ਤੋਂ ਆਉਂਦੇ ਨੇ, ਉਹਨਾਂ ਲਈ ਵੈਨਸ ਫੈਸਿਲਿਟੀਜ਼ ਕਰਵਾਈਆਂ ਗਈਆਂ ਨੇ ਅਤੇ ਜੋ ਬੱਚੇ ਦੂਰ ਤੋਂ ਆਉਂਦੇ ਨੇ, ਉਹਨਾਂ ਨੂੰ ਫਰੀਲੀ ਜੋ ਫਰੀ ਵੈਨ ਦੀ ਸਹੂਲਤ ਦਿੱਤੀ ਗਈ ਹੈ। ਜੋ ਦੂਰ ਵਾਲੇ ਬੱਚੇ ਨੇ, ਉਹ ਬਿਨਾਂ ਕਿਸੇ ਕਿਰਾਏ, ਬਿਨਾਂ ਕਿਸੇ ਪੈਸੇ, ਹਾਂ, ਪੈਸੇ ਦਿੱਤੇ ਸਕੂਲ ਪਹੁੰਚਦੇ ਨੇ।
ਕਿਰਾਏ ਪੈਸੇ ਦਿੱਤੇ। ਕੀ ਫਾਦਰ ਕੀ ਕਰਦੇ ਬੇਟਾ ਤੇਰੇ?
ਮੇਰੇ ਫਾਦਰ ਖੇਤੀਬਾੜੀ ਕਰਦੇ ਆ ਸਰ।
ਅੱਛਾ, ਖੇਤੀਬਾੜੀ ਕਰਦੇ ਆ। ਤੇ ਕਿਹੜੀ ਸਟਰੀਮ ਹੈ ਬੇਟੇ ਤੇਰੀ?
ਹਾਂਜੀ ਸਰ। ਮੇਰੇ ਕੋਲ commerce stream.
Commerce stream, ਠੀਕ।
Sahil Kamboj sir.
Sahil Kamboj, ਇਹ ਕਿਹੜੀ ਜਮਾਤ 'ਚ, ਕਿਹੜੀ ਕਲਾਸ 'ਚ ਤੁਸੀਂ ਪੜ੍ਹ ਰਹੇ ਹੋ?
ਪਲੱਸ 2 ਵਿੱਚ ਸਰ।
ਤੇ ਕੀ ਕਹਿਣਾ ਚਾਹੋਗੇ ਸਕੂਲ ਆਫ ਐਮੀਨੈਂਸ ਬਾਰੇ, ਕੀ ਨਵੇਕਲਾ ਪੜ੍ਹਨ ਨੂੰ, ਸਿੱਖਣ ਨੂੰ ਮਿਲ ਰਿਹਾ?
ਸਰ, ਸਕੂਲ ਆਫ ਐਮੀਨੈਂਸ ਬਹੁਤ ਵਧੀਆ ਪਹਿਲ ਕੀਤੀ ਹੈ ਗਵਰਨਮੈਂਟ ਨੇ। ਮੈਂ 9th class ਤੋਂ ਇੱਥੇ ਪੜ੍ਹ ਰਿਹਾ, ਜਦੋਂ ਤੋਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋਈ ਹੈ ਸੈਸ਼ਨ 2023-24 ਤੋਂ ਮੈਂ ਇੱਥੇ ਐਡਮਿਸ਼ਨ ਲਈ ਹੋਈ ਹੈ। ਬਹੁਤ ਕੁਝ ਨਵਾਂ ਹੈ ਸਰ ਇੱਥੋਂ ਦਾ ਇਨਫਰਾਸਟਰਕਚਰ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਇੱਥੋਂ ਦਾ ਐਨਵਾਇਰਮੈਂਟ। ਸਰ, ਐਨਵਾਇਰਮੈਂਟ ਬਹੁਤ ਜ਼ਰੂਰੀ ਹੁੰਦਾ ਪੜ੍ਹਾਈ ਵਾਸਤੇ। ਅਗਰ ਆਪਾਂ ਕੰਫਰਟੇਬਲ ਹੋਵਾਂਗੇ ਐਨਵਾਇਰਮੈਂਟ ਵਿੱਚ, ਤਾਂ ਹੀ ਆਪਾਂ ਵਧੀਆ ਪੜ੍ਹ ਸਕਦੇ ਹਾਂ। ਅਗਰ ਐਨਵਾਇਰਮੈਂਟ ਆਪਣਾ ਵਧੀਆ ਨਹੀਂ ਹੋਏਗਾ, ਤਾਂ ਆਪਣਾ ਪੜ੍ਹਾਈ 'ਤੇ ਉਨਾ ਵਧੀਆ ਫੋਕਸ ਨਹੀਂ ਹੋਏਗਾ। ਨਾਲ ਦੇ ਨਾਲ ਸਰ, ਜਿਵੇਂ ਕਿ ਸਾਡੇ ਇੱਥੇ ਸਮਾਰਟ ਪੈਨਲ ਵੀ ਨੇ, AI ਦਾ ਯੂਜ਼ ਕਰਕੇ ਵਿਜ਼ੂਅਲਾਈਜੇਸ਼ਨ ਦੇ ਮੈਥਡ ਨਾਲ ਸਾਨੂੰ ਪੜ੍ਹਾਈ ਕਰਾਈ ਜਾਂਦੀ ਹੈ।
ਜਿਸ ਨਾਲ ਸਾਨੂੰ ਜਿਹੜੀ ਚੀਜ਼ ਆ ਉਹ ਲੰਬੇ ਸਮੇਂ ਤੱਕ ਯਾਦ ਰਹਿੰਦੀ ਆ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਰੱਟਾ ਮਾਰਦੇ ਹਾਂ ਉਹ ਉਨੀ ਦੇਰ ਤੱਕ ਨਹੀਂ ਯਾਦ ਰਹਿੰਦੀ, ਪਰ ਜਿਹੜੀ ਚੀਜ਼ ਨੂੰ ਆਪਾਂ ਵਿਜ਼ੂਅਲਾਈਜ਼ ਕਰਕੇ ਦੇਖ ਕੇ ਪੜ੍ਹਦੇ ਹਾਂ, ਉਹ ਚੀਜ਼ ਲੰਮੇ ਸਮੇਂ ਤੱਕ ਯਾਦ ਰਹਿ ਜਾਂਦੀ ਹੈ। ਉਸ ਤੋਂ ਇਲਾਵਾ ਸਰ, ਸਾਡੇ ਸਕੂਲ 'ਚ ਲੈਬਸ ਵੀ ਨੇ। ਸਾਇੰਸ ਲੈਬ ਹੈ ਸਰ, ਸਾਇੰਸ ਲੈਬ ਵੀ ਹੈ, ਸਾਰੀਆਂ ਸੈਪਰੇਟ ਨੇ ਫਿਜ਼ਿਕਸ, ਕਮਿਸਟਰੀ, ਬਾਇਓ ਦੀ। ਸਾਨੂੰ ਲੈਬ 'ਚ ਲੈ ਕੇ ਜਾ ਕੇ ਪ੍ਰੈਕਟੀਕਲ ਵੀ ਕਰਾਏ ਜਾਂਦੇ ਨੇ, ਜਿਸ ਰਾਹੀਂ ਸਾਡਾ ਪ੍ਰੈਕਟੀਕਲ ਵੀ ਹੋ ਜਾਂਦਾ ਅਤੇ ਉਹ ਚੀਜ਼ ਅਸੀਂ ਆਪਦੇ ਰੀਅਲ ਲਾਈਫ ਐਗਜ਼ਾਮਪਲਸ ਨਾਲ ਵੀ ਕਰ ਸਕਦੇ ਆ, ਤਾਂ ਕਿ ਉਹ ਸਾਨੂੰ ਲੰਮੇ ਸਮੇਂ ਤੱਕ ਯਾਦ ਰਹੇ।
ਤੁਹਾਡੀ ਸਟਰੀਮ ਕਿਹੜੀ ਹੈ?
Sir, medical.
Medical.
ਹਾਂਜੀ ਸਰ।
ਜੇ ਗੱਲ ਕੀਤੀ ਜਾਵੇ ਸਵੱਛਤਾ ਦੀ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਸਕੂਲ ਦੇ ਗਰਾਊਂਡਾਂ ਨੂੰ ਦਿਖਾਏ, ਜਿਸ ਤੋਂ ਕਿ ਪਤਾ ਲੱਗੇ ਕਿ ਅਜੋਕੇ ਸਮੇਂ ਵਿੱਚ ਸਕੂਲ ਜਿਹੜੇ ਨੇ, ਸਰਕਾਰੀ ਸਕੂਲ ਨੇ, ਉਹਨਾਂ ਦੇ ਗਰਾਊਂਡਾਂ ਦੀ ਸਵੱਛਤਾ ਤੇ ਬੱਚਿਆਂ ਦੇ, ਵਿਦਿਆਰਥੀਆਂ ਦੇ ਲਈ ਬੈਠਣ ਦਾ ਮਾਹੌਲ ਜਿਹੜਾ ਹੈ ਅਤੇ ਇਹੋ ਜਿਹੇ ਸਿੰਬਲ ਲਿਖੇ ਹੋਏ ਨੇ, ਸਿੱਖਿਆ ਅਨਿਆਂ ਨਾਲ ਲੜਨ ਦਾ ਇੱਕੋ ਇੱਕ ਹਥਿਆਰ ਹੈ। ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਗਰਾਊਂਡ, ਇਹੋ ਜਿਹੇ ਮਾਹੌਲ ਹੀ ਇੱਕ ਸਫਲ ਅਤੇ ਤੰਦਰੁਸਤ ਦਿਮਾਗ ਨੂੰ ਸਹੀ ਢੰਗ ਨਾਲ ਆਪਣੀ ਮੰਜ਼ਿਲ ਤੱਕ ਪਹੁੰਚਾਉਣ ਵਿੱਚ ਸਹਾਈ ਹੁੰਦੇ ਨੇ। ਸਾਡੇ ਨਾਲ ਮੌਜੂਦ ਨੇ ਸਕੂਲ ਆਫ ਐਮੀਨੈਂਸ ਦੇ ਟੀਚਰ ਵਿਕਾਸ ਡਾਗਾ ਜੀ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੇ ਕਿਸ ਤਰ੍ਹਾਂ ਦੇ ਬੱਚਿਆਂ ਆਪਣੇ ਐਕਸਪੀਰੀਅੰਸ ਨਾਲ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਦਾ ਭਵਿੱਖ ਸਵਾਰਨ ਵਿੱਚ ਇਹਨਾਂ ਦੀ ਭੂਮਿਕਾ ਰਹੀ ਹੈ।
ਨਮਸਕਾਰ ਜੀ, ਮੈਂ ਵਿਕਾਸ ਕੁਮਾਰ, ਇੰਗਲਿਸ਼ ਲੈਕਚਰਰ, ਇੱਥੇ ਸੇਵਾਵਾਂ ਨਿਭਾ ਰਿਹਾ। School of Eminence actually Government of Punjab ਦਾ ਇੱਕ ਡ੍ਰੀਮ ਪ੍ਰੋਜੈਕਟ ਹੈ। ਇੱਥੇ ਉਹਨਾਂ ਨੇ ਪ੍ਰਾਈਵੇਟ ਸਕੂਲ ਨੂੰ ਕੰਪੀਟ ਕਰਨ ਦਾ ਇੱਕ ਟੀਚਾ ਰੱਖਿਆ ਤੇ ਅਸੀਂ ਉਸ ਟੀਚੇ ਨੂੰ ਅਚੀਵ ਕਰਨ ਵਿੱਚ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਸਾਰੀ ਫੈਸਿਲਿਟੀਜ਼ ਸਰਕਾਰ ਨੇ ਪ੍ਰੋਵਾਈਡ ਕੀਤੀ। ਤੁਸੀਂ ਦੇਖ ਰਹੇ ਹੋ, ਗੌਰਮੈਂਟ ਸਕੂਲ ਵਿੱਚ ਕਦੇ ਪੈਨਲ ਬੋਰਡ ਇਸ ਤਰ੍ਹਾਂ ਦੇ ਨਹੀਂ ਹੁੰਦੇ ਸੀ, ਜੋ ਕਿ ਹੁਣ ਗੌਰਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੇ ਨੇ ਤੇ ਸਾਨੂੰ ਖੁਦ ਨੂੰ ਲੱਗਦਾ ਹੈ ਕਿ ਅਸੀਂ ਇੱਕ ਬਹੁਤ ਹੀ ਵਧੀਆ ਮਾਹੌਲ ਵਿੱਚ ਪੜ੍ਹਾ ਰਹੇ ਹਾਂ। ਸਭ ਤੋਂ ਵੱਡੀ ਗੱਲ ਇਹ ਕਿ ਬੱਚਿਆਂ ਦੀ ਗਿਣਤੀ ਲਿਮਿਟਿਡ ਹੈ। ਅਸੀਂ ਇੰਡੀਵਿਜੂਅਲੀ ਹਰ ਬੱਚੇ ਤੱਕ ਪਹੁੰਚ ਕਰ ਸਕਦੇ ਹਾਂ, ਹਰ ਬੱਚੇ ਨੂੰ ਖੁਦ ਜਾਣ ਸਕਦੇ ਹਾਂ, ਉਹਦੀ ਕੋਈ ਪ੍ਰੋਬਲਮ ਹੈ ਉਹਨੂੰ ਸੋਲਵ ਕਰ ਸਕਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰੀ ਸਕੂਲਾਂ ਦੇ ਬੱਚੇ ਸਾਡੇ ਕਿਸੇ ਵੀ ਚੀਜ਼ ਤੋਂ ਪਿੱਛੇ ਨਾ ਰਹਿਣ। ਸਾਰੀਆਂ ਉਹਨਾਂ ਨੂੰ ਫੈਸਿਲਿਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ। ਉਹ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਾਂ ਤੁਸੀਂ ਇਹ ਸੋਚੋ ਕਿ ਜਿਹੜੇ ਬੱਚੇ ਜਿਨ੍ਹਾਂ ਕੋਲ ਰਿਸੋਰਸਿਸ ਘੱਟ ਨੇ, ਉਹ ਬੱਚੇ ਵੀ ਸਰਕਾਰ ਵੱਲੋਂ ਜੋ ਸੁਵਿਧਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਦੁਆਰਾ ਪੂਰੀ ਮਿਹਨਤ ਕਰਕੇ ਆਪਦੇ ਟਾਰਗੇਟਸ ਅਚੀਵ ਕਰਨ ਤੇ ਸਰਕਾਰ ਦਾ ਜਿਹੜਾ ਡ੍ਰੀਮ ਪ੍ਰੋਜੈਕਟ ਹੈ ਉਹਨੂੰ ਸਫਲ ਬਣਾਉਣ ਵਿੱਚ ਆਪਦਾ ਯੋਗਦਾਨ ਦੇਣ। ਅਸੀਂ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਵਿੱਚ ਆਪਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਹੀ ਰਵਾਂਗੇ।
ਸਾਡੇ ਨਾਲ ਮੌਜੂਦ ਨੇ ਸਕੂਲ ਆਫ ਐਮੀਨੈਂਸ ਦੇ ਅਧਿਆਪਕ ਵਿਜੇ ਗੁਪਤਾ ਜੀ। ਇਹਨਾਂ ਤੋਂ ਜਾਣਦੇ ਹਾਂ ਕਿ ਕੀ ਉਪਲਬਧੀਆਂ ਨੇ ਇਹਨਾਂ ਦੀਆਂ ਔਰ ਇਹਨਾਂ ਦੀ ਉਪਲਬਧੀਆਂ ਦਾ ਬੱਚਿਆਂ ਨੂੰ ਕੀ ਫਾਇਦਾ ਮਿਲ ਰਿਹਾ ਹੈ।
ਹਾਂਜੀ, ਜੈ ਹਿੰਦ ਸਾਰਿਆਂ ਨੂੰ। ਪਹਿਲਾਂ ਤਾਂ ਮੇਰਾ ਨਾਮ ਵਿਜੇ ਗੁਪਤਾ, ਮੈਂ lecturer in history, Government School of Eminence Fazilka ਦੇ ਵਿੱਚ ਇੱਥੇ ਇੱਕ ਸੇਵਾ ਕਰ ਰਿਹਾ ਹਾਂ। ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਕੀਤਾ ਗਿਆ ਹੈ ਸਿੱਖਿਆ ਕ੍ਰਾਂਤੀ, ਮਤਲਬ ਸਿੱਖਿਆ ਦੇ ਮਹਿਕਮੇ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਉਹ ਰੋਜ਼, ਹਰ ਰੋਜ਼ ਕੋਈ ਨਾ ਕੋਈ ਨਵੀਂ ਜੋ ਹੈ ਟੈਕਨੋਲੋਜੀ ਵਿੱਚ ਐਡ ਕਰ ਰਹੇ ਨੇ। ਇਹ ਬੱਚਿਆਂ ਵਾਸਤੇ ਬਹੁਤ ਫਾਇਦੇਮੰਦ ਹੈ। ਅਤੇ ਮੈਂ ਦੱਸਣਾ ਚਾਹੂੰਗਾ ਕਿ ਮੇਰਾ ਇਸ ਫੀਲਡ ਦੇ ਵਿੱਚ ਕਾਫੀ ਤਜਰਬਾ ਹੈ। ਮੈਨੂੰ ਮਾਈਕਰੋਸੋਫਟ ਵੱਲੋਂ 2009 ਦੇ ਵਿੱਚ ITLA ਪੁਰਸਕਾਰ, ਗਲੋਬਲ ਅਵਾਰਡ ਵਿਨਰ, ਅਤੇ 2018 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਵੱਲੋਂ ਨੈਸ਼ਨਲ ICT award ਔਰ ਪੰਜਾਬ ਸਰਕਾਰ ਵੱਲੋਂ ਵੀ ਸਟੇਟ ਅਵਾਰਡ ਦੇ ਨਾਲ ਨਵਾਜ਼ਿਆ ਗਿਆ। ਇੰਨੀਆਂ ਸਾਰੀਆਂ ਫੈਸਿਲਿਟੀਆਂ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੁੰਦਾ ਸਰ। ਸਾਡੇ ਹਰੇਕ ਕਲਾਸਰੂਮ ਦੇ ਵਿੱਚ ਇੰਟਰੈਕਟਿਵ ਪੈਨਲਸ ਲੱਗੇ ਹੋਏ ਨੇ, ਜਿਨ੍ਹਾਂ ਦੇ ਕਰਕੇ ਜੋ ਹੈ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਜੋ ਅਸੀਂ ਉਹਨਾਂ ਬੱਚਿਆਂ ਨੂੰ ਕਰਵਾ ਰਹੇ ਹਾਂ, ਨਾਲ ਉਹ ਦਿਖਾ ਵੀ ਰਹੇ ਹਾਂ, ਤਾਂ ਕਿ ਬੱਚੇ ਵੱਧ ਤੋਂ ਵੱਧ ਅੰਡਰਸਟੈਂਡ ਕਰਨ, ਉਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਕਰਨ। ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਹੈ out of state, even out of nation, ਵੱਖਰੇ ਵੱਖਰੇ ਦੇਸ਼ਾਂ ਦੇ ਜਿਹੜੇ ਅਸੀਂ ਮਾਹਿਰ ਐਕਸਪਰਟਸ ਨੇ, ਉਹ ਵੀ ਅਸੀਂ ਇੱਥੇ ਬੁਲਾਉਂਦੇ ਹੈਗੇ ਆ ਜੀ। ਤਾਂ ਇਸ ਕਰਕੇ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਗੌਰਮੈਂਟ ਦਾ, ਜਿਹੜਾ ਕਿ ਐਜੂਕੇਸ਼ਨ ਦੇ ਵਿੱਚ ਇਹ ਸਾਰਾ ਜਿਹੜਾ ਹੈ ਇੱਕ ਨਵੀਂ ਇੱਕ ਇਨੋਵੇਸ਼ਨਸ ਕਰ ਰਹੇ ਨੇ। ਇਹਨਾਂ ਦਾ ਬੱਚਿਆਂ ਨੂੰ ਔਰ ਆਉਣ ਵਾਲੇ ਪੰਜਾਬ ਨੂੰ ਯਕੀਨਨ ਫਾਇਦਾ ਹੋਏਗਾ ਜੀ। ਜੈ ਹਿੰਦ ਸਰ।
ਸਾਡੇ ਨਾਲ ਮੌਜੂਦ ਨੇ ਸਕੂਲ ਆਫ ਐਮੀਨੈਂਸ ਦੇ ਅਧਿਆਪਕ ਸੁਰਿੰਦਰ ਕੁਮਾਰ ਜੀ। ਇਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦਾ ਤਜਰਬਾ ਇਹਨਾਂ ਦਾ ਰਿਹਾ, ਜਿਸ ਤਜਰਬੇ ਨਾਲ ਇਹ ਵਿਦਿਆਰਥੀਆਂ ਦੇ ਹੁਨਰ ਨੂੰ ਵਿਕਸਿਤ ਕਰਨ ਵਿੱਚ ਕਾਮਯਾਬ ਹੋਏ ਨੇ। ਹਾਂਜੀ ਸੁਰਿੰਦਰ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਮੈਂ ਸੁਰਿੰਦਰ ਕੁਮਾਰ, ਬਤੌਰ ਭਾਸ਼ਾ ਅਧਿਆਪਕ, ਪੰਜਾਬੀ ਅਧਿਆਪਕ ਦੇ ਤੌਰ ਤੇ ਸਕੂਲ ਆਫ ਐਮੀਨੈਂਸ 'ਚ ਕੰਮ ਕਰ ਰਿਹਾ ਜੀ। ਸੋ ਮੈਂ ਸਮਝਦਾ ਕਿ ਪੰਜਾਬ 'ਚ ਜਿਹੜੀ ਸਿੱਖਿਆ ਕ੍ਰਾਂਤੀ ਦੀ ਲਹਿਰ ਹੈ, ਉਹਦਾ ਮੁੱਢ ਸਕੂਲ ਆਫ ਐਮੀਨੈਂਸ ਦੇ ਨਾਲ ਬੱਝਿਆ। ਸਮੇਂ ਦੇ ਨਾਲ ਦੁਨੀਆ ਸੰਸਾਰ ਜਿਹੜਾ ਉਹ ਬਦਲ ਰਿਹਾ ਤੇ ਇਹਦੇ ਨਾਲ ਨਾਲ ਸਿੱਖਿਆ ਦਾ ਜੋ ਰਵਾਇਤੀ ਢੰਗ ਸੀਗਾ, ਉਹ ਵੀ ਕਿਤੇ ਨਾ ਕਿਤੇ ਬਦਲਿਆ। ਸੋ ਸਕੂਲ ਆਫ ਐਮੀਨੈਂਸ ਜਿਹੜਾ ਹੈਗਾ, ਉਹ ਇਸੇ ਗੱਲ ਦੀ ਗਵਾਹੀ ਭਰਦਾ ਕਿ ਇਹਦੇ ਵਿੱਚ ਨਵੇਂ ਤਜਰਬੇ ਨੇ, ਨਵੀਂ ਸੋਚ ਹੈ, ਇੱਕ ਨਵੀਂ ਪ੍ਰੇਰਣਾ ਹੈ, ਜਿਹਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦਿਆਰਥੀਆਂ ਨੂੰ 9ਵੀਂ ਤੋਂ ਲੈ ਕੇ 12ਵੀਂ ਤੱਕ ਜਦੋਂ ਅਸੀਂ ਪੜ੍ਹਾ ਰਹੇ ਹਾਂ, ਸਿਰਫ ਅਸੀਂ ਉਹਨਾਂ ਨੂੰ ਕਿਤਾਬੀ ਗਿਆਨ ਤੱਕ ਸੀਮਿਤ ਨਹੀਂ ਰੱਖ ਰਹੇ। ਸਾਡੀ ਆਹੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਅੰਦਰ ਛੁਪੇ ਹੋਏ ਹੁਨਰ, ਪ੍ਰਤਿਭਾ ਜਿਹੜੀ ਹੈ, ਉਹਨੂੰ ਅੱਗੇ ਲੈ ਕੇ ਆਈਏ। ਭਵਿੱਖ ਦੀ ਤਿਆਰੀ, ਭਵਿੱਖ 'ਚ ਉਹ ਕੀ ਕਰਨ। ਅਸੀਂ ਅਕਸਰ ਵਿਦਿਆਰਥੀਆਂ ਨੂੰ ਕੈਰੀਅਰ ਜਾਂ ਗਾਈਡੈਂਸ 'ਚ ਇਹ ਤਾਂ ਦੱਸ ਦਿੰਦੇ ਕਿ ਬੇਟਾ, ਤੂੰ ਆਹ ਸਟਰੀਮ ਰੱਖ, ਤੈਨੂੰ ਆਹ ਕਰਨਾ ਚਾਹੀਦਾ, ਪਰ ਉਸ ਤੋਂ ਅੱਗੇ ਉਹਦੀ ਮਦਦ ਕਿਵੇਂ ਕਰਨੀ ਹੈ? ਅਸੀਂ ਉਹਦੇ ਹੁਨਰ ਨੂੰ ਪਛਾਣ ਲਿਆ, ਉਹਨੂੰ ਦੱਸਤਾ, ਪਰ ਉਹਦੇ ਹੁਨਰ ਨੂੰ ਨਾਲ ਲੈ ਕੇ ਜਾਣਾ, ਉਹਨੂੰ ਤਰਾਸ਼ਣਾ ਵੀ ਸਾਡੀ ਜ਼ਿੰਮੇਵਾਰੀ ਹੈ। ਸੋ ਉਹਦੇ ਤਹਿਤ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਹੈ, ਬਹੁਤ ਵਧੀਆ ਵਿਵਸਥਾਵਾਂ ਨੇ। ਸਾਡੇ ਕੋਲ JEE ਦੀ ਕੋਚਿੰਗ ਹੈ, ਆਨਲਾਈਨ ਕਲਾਸਿਸ ਨੇ, ਮੌਕ ਟੈਸਟ ਨੇ। ਤੁਸੀਂ ਕਲੈਟ ਦੀ ਗੱਲ ਕਰ ਲਓ, ਤੁਸੀਂ ਨੀਟ ਦੀ ਗੱਲ ਕਰ ਲਓ, ਰੈਜ਼ੀਡੈਂਸ਼ੀਅਲ ਇੱਕ ਮਹੀਨੇ ਦਾ ਸਾਡੇ ਚਾਰ ਬੱਚੇ ਜਿਹੜਾ ਮੋਹਾਲੀ ਦੇ ਵਿੱਚ ਕੈਂਪ ਲਗਾ ਕੇ ਆਏ ਨੇ ਨੀਟ ਦੀ ਤਿਆਰੀ ਦੇ ਲਈ। ਸੋ ਵਿਦਿਆਰਥੀਆਂ ਨੂੰ ਪਛਾਣ ਕੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਇਹਦੇ ਤੋਂ ਇਲਾਵਾ ਸਮਾਜਿਕ ਜਿਹੜੀ ਸਾਝੇਦਾਰੀ ਹੈ, ਉਹ ਬੜੀ ਮਹੱਤਵਪੂਰਨ ਹੈ। ਤੇ ਇੱਕ ਵੱਡੀ ਗੱਲ ਮੈਂ ਇੱਥੇ ਜ਼ਰੂਰ ਕਹਿਣਾ ਚਾਹੂੰਗਾ ਤੇ ਸਰਕਾਰ ਦਾ, ਪੰਜਾਬ ਸਰਕਾਰ ਦਾ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਕਿ ਸਾਡੀਆਂ ਧੀਆਂ ਜਿਹੜੀਆਂ ਨੇ, ਦੂਰ ਦੁਰਾਡੇ ਇਲਾਕਿਆਂ ਤੋਂ ਚੰਗੀ ਸਿੱਖਿਆ ਲਈ ਉਹਨਾਂ ਨੂੰ ਇੱਕ ਸਮੱਸਿਆ ਹੁੰਦੀ ਸੀ ਆਉਣ ਜਾਣ ਦੀ, ਪਰ ਐਮੀਨੈਂਸ ਦੇ ਵਿੱਚ ਜਿਹੜੇ ਸਾਡੇ ਬੱਚੇ ਇੱਥੇ ਬੈਠੇ ਨੇ, ਧੀਆਂ ਪੁੱਤਰ, ਇਹਨਾਂ ਨੂੰ ਆਉਣ ਜਾਣ ਦੀ ਹੁਣ ਕੋਈ ਸਮੱਸਿਆ ਨਹੀਂ ਹੈ। ਸਕੂਲ ਆਉਣ ਲਈ ਇਹਨਾਂ ਲਈ ਵੈਨਾਂ ਦਾ ਪ੍ਰਬੰਧ ਹੈ, ਇਹਨਾਂ ਦੀ ਸ਼ਾਨਦਾਰ ਵਰਦੀ ਹੈ, ਇਹਨਾਂ ਕੋਲ ਟਰੈਕ ਸੂਟਸ ਨੇ। ਤੇ ਇਹਦੇ ਤੋਂ ਇਲਾਵਾ ਸਿਰਫ ਕਿਤਾਬੀ ਗਿਆਨ ਨਹੀਂ ਅਸੀਂ ਐਮੀਨੈਂਸ ਦੇ ਵਿੱਚ ਬੱਚਿਆਂ ਨੂੰ ਦੇ ਰਹੇ, ਉਹਨਾਂ ਦੀ ਕਲਾ, ਸਾਹਿਤ ਸਿਰਜਣ ਦੀ ਰੁਚੀ, ਚਾਹੇ ਅਸੀਂ ਸਾਡੇ ਸਕੂਲ ਮੈਗਜ਼ੀਨ ਕਲਮਾਂ ਦੀ ਲੋ ਦੀ ਗੱਲ ਕਰੀਏ, ਚਾਹੇ ਅਸੀਂ ਖੇਡਾਂ ਦੇ ਖੇਤਰ ਦੀ ਗੱਲ ਕਰੀਏ, ਅੱਜ ਸਾਡੇ ਬੱਚੇ ਸਟੇਟ ਤੇ ਜਿਹੜਾ ਹੈ ਨੈਸ਼ਨਲ ਲੈਵਲ ਤੱਕ, ਚਾਹੇ ਖੇਡਾਂ ਦੀ ਗੱਲ ਹੋਵੇ, ਕਲਾ ਦੀ ਗੱਲ ਹੋਵੇ, ਸਾਹਿਤ ਦੀ ਗੱਲ ਹੋਵੇ, ਬੱਚੇ ਪਹੁੰਚੇ ਨੇ। ਸੋ ਅਸੀਂ ਕੁੱਲ ਮਿਲਾ ਕੇ ਇੱਕ ਅਜਿਹੋ ਜਿਹਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਬੱਚੇ ਸਵੈ ਪ੍ਰਗਟਾਵੇ ਦੇ ਵਿੱਚ ਆਉਣ। ਬੱਚਿਆਂ ਦੇ ਵਿੱਚ ਇੱਕ ਬੜੀ ਝਿਜਕ ਹੁੰਦੀ ਹੈ ਜਾਂ ਸਾਡੇ ਦਿਮਾਗ ਦੇ ਵਿੱਚ ਇਹ ਬੈਠੀ ਹੋਈ ਹੈ, ਟੀਚਰ ਦਾ ਇੱਕ ਰੂਪ, ਇੱਕ ਅਧਿਆਪਕ ਦਾ ਰੂਪ ਇਦਾਂ ਦਾ ਕਿ ਬੱਚਿਆਂ ਨੂੰ ਕਿਤੇ ਨਾ ਕਿਤੇ ਮਨ 'ਚ ਇੱਕ ਡਰ ਸਕੂਲ ਜਾਣ ਤੋਂ। ਤਾਂ ਸਾਡੀ ਸਭ ਤੋਂ ਪਹਿਲੀ ਜਿਹੜੀ ਸਕੂਲ ਦੇ ਵਿੱਚ ਕੋਸ਼ਿਸ਼ ਇਹੀ ਹੋਈ ਹੈ ਬਤੌਰ ਅਧਿਆਪਕ ਕਿ ਬੱਚੇ ਖੁਸ਼ੀ ਨਾਲ ਸਕੂਲ ਆਉਣ। ਜਦੋਂ ਕੋਈ ਬੱਚਾ ਖੁਸ਼ੀ ਨਾਲ ਸਕੂਲ ਆਉਂਦਾ ਹੈ ਤਾਂ ਉਹਦੀ ਸਿੱਖਣ ਸਿਖਾਉਣ ਦੀ ਜਿਹੜੀ ਸਾਡੀ ਸਥਿਤੀ ਹੈ, ਉਹ ਬਹੁਤ ਵਧੀਆ ਰਹਿੰਦੀ ਹੈ। ਤੇ ਅਸੀਂ ਕੋਸ਼ਿਸ਼ ਵੀ ਕਰਦੇ ਹਾਂ। ਹੁਣ ਬਤੌਰ ਭਾਸ਼ਾ ਅਧਿਆਪਕ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਆਪਣੀ ਉਦਾਹਰਣ ਹੀ ਦੇ ਦਿੰਦਾ ਕਿ ਸਿੱਖਿਆ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ, ਉਹਦਾ ਇੱਕ ਕ੍ਰਮ ਹੈ ਬੱਚੇ ਦਾ। ਪਰ ਸਾਡੇ ਬੱਚਿਆਂ ਨੂੰ ਜਿਹੜੀ ਰਵਾਇਤੀ ਸਿੱਖਿਆ, ਉਹਦੇ 'ਚ ਪ੍ਰਗਟਾਅ ਦੇ ਮੌਕੇ ਘੱਟ ਹੈ। ਪਰ ਅਸੀਂ ਇੱਥੇ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਸ਼ਖਸੀਅਤ ਦੇ ਨਿਖਾਰ ਲਈ ਉਹਨਾਂ ਦੀ ਜਿਹੜੀ ਊਰਜਾ ਹੈ, ਉਹਨੂੰ ਇਸ ਤਰੀਕੇ ਦੇ ਨਾਲ ਅੱਗੇ ਲੈ ਕੇ ਆਈਏ ਕਿ ਪੜ੍ਹਾਈ ਉਹਨਾਂ ਨੂੰ ਨੀਰਸ ਵੀ ਨਾ ਲੱਗੇ ਤੇ ਇੱਕ ਸਫਲ ਇਨਸਾਨ ਬਣ ਕੇ ਉਹ ਅੱਗੇ ਆਉਣ। ਉਹ ਕਲਾ ਦਾ, ਸਾਹਿਤ ਦਾ, ਕੁਦਰਤ ਦਾ, ਕਲਪਨਾ ਦਾ, ਆਲੇ ਦੁਆਲੇ ਉਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜੁੜਨ ਤੇ ਉਹਦਾ ਆਨੰਦ ਵੀ ਮਾਣਨ, ਉਹ ਕੁਦਰਤ ਦੇ ਨਾਲ ਵੀ ਜੁੜੇ ਰਹਿਣ। ਤੇ ਆਉਣ ਵਾਲੇ ਦਾ ਜਿਹੜਾ ਸਮਾਂ ਹੈ, 21ਵੀਂ ਸਦੀ, ਆਪਾਂ ਤਕਨੀਕ ਦੀ ਸਦੀ ਕਹਿੰਦੇ ਹਾਂ, ਅੱਜ AI ਦੀਆਂ ਗੱਲਾਂ ਹੁੰਦੀਆਂ ਤੇ ਬਹੁਤ ਕੁਝ ਸਮਾਜ ਬਦਲ ਰਿਹਾ। ਸੋ ਇਹ ਆਪਣੀਆਂ ਜੜ੍ਹਾਂ ਤੋਂ ਵੀ ਨਾ ਟੁੱਟਣ ਤੇ ਵੱਧਦੇ ਫੁੱਲਦੇ ਹੋਏ ਸਮਾਜ ਦੇ ਜਿਹੜੇ ਨੇ ਉਹ ਯੋਗ ਹਿੱਸਾ ਜਾਂ ਉਹਦਾ ਅੰਗ ਵੀ ਬਣਨ। ਤੇ ਲਾਸਟ ਤੇ ਮੈਂ ਬੱਚਿਆਂ ਲਈ ਇਹੋ ਹੀ ਦੁਆ ਦੇਵਾਂਗਾ ਕਿ ਤੁਰਨ ਦਾ ਹੌਸਲਾ ਕਰ, ਦਿਸ਼ਾਵਾਂ ਬਹੁਤ ਨੇ, ਕੰਡਿਆਂ ਦੀ ਪਰਵਾਹ ਨਾ ਕਰ, ਤੇਰੇ ਨਾਲ ਦੁਆਵਾਂ ਬਹੁਤ ਨੇ। ਸੋ ਸਾਡੀਆਂ ਦੁਆਵਾਂ ਵੀ ਇਹਨਾਂ ਦੇ ਨਾਲ ਨੇ ਤੇ ਸਾਡੀ ਪੂਰੀ ਐਨਰਜੀ, ਸਾਡੀ ਸਮਰੱਥਾ ਉਹ ਸਾਡੇ ਵਿਦਿਆਰਥੀਆਂ ਦੇ ਨਾਲ ਹੈ। ਤੇ ਜਿੱਦਾਂ ਲਗਾਤਾਰ ਪਿਛਲੇ ਸਾਲਾਂ ਤੋਂ ਅਸੀਂ ਵਧੀਆ ਨਤੀਜੇ ਲੈ ਕੇ ਆ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਸਾਲ ਵੀ ਜਦੋਂ ਸਾਲਾਨਾ ਨਤੀਜੇ ਆਉਣਗੇ ਤਾਂ ਸਕੂਲ ਆਫ ਐਮੀਨੈਂਸ ਵਿੱਦਿਆ ਦੇ ਖੇਤਰ 'ਚ ਵੀ ਆਪਣੇ ਝੰਡੇ ਗੱਡੂਗਾ ਜੀ।
ਸਾਡੇ ਨਾਲ ਮੌਜੂਦ ਨੇ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਅਤੇ ਪ੍ਰਬੰਧਕ ਪ੍ਰਿੰਸੀਪਲ ਹਰੀਚੰਦ ਕੰਬੋਜ ਜੀ, ਸਿੱਖਿਆ ਖੇਤਰ ਵਿੱਚ ਬਹੁਤ ਹੀ ਵੱਡਾ ਨਿਮਾਣਾ ਨਾਮ ਖੱਟਿਆ ਹੈ ਇਹਨਾਂ ਵੱਲੋਂ। ਇਹਨਾਂ ਤੋਂ ਜਾਣਦੇ ਹਾਂ ਕਿ ਸਕੂਲ ਆਫ ਐਮੀਨੈਂਸ ਦੇ ਮੁੱਖ ਉਦੇਸ਼ ਕੀ ਸਨ ਅਤੇ ਵਿਦਿਆਰਥੀਆਂ ਨੂੰ ਉੱਤਮ ਸਿੱਖਿਆ ਕਿਸ ਤਰ੍ਹਾਂ ਪ੍ਰਦਾਨ ਕੀਤੀ ਜਾ ਰਹੀ ਹੈ। ਹਾਂਜੀ ਪ੍ਰਿੰਸੀਪਲ ਸਾਹਿਬ।
ਮੈਂ principal Harichand Kamboj, School of Eminence Fazilka. ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮੀਡੀਆ ਰਾਹੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ ਹਾਂ। ਜਿਵੇਂ ਤੁਸੀਂ ਕਿਹਾ ਕਿ ਸਾਡੇ ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਦਾ ਮੁੱਖ ਉਦੇਸ਼, ਸਾਡਾ ਮੇਨ ਉਦੇਸ਼ ਇਹ ਹੈ ਕਿ ਬੱਚਿਆਂ ਨੂੰ ਇੱਕ ਬੁਨਿਆਦੀ ਵਿੱਦਿਆ ਦੇ ਕੇ, ਬੁਨਿਆਦੀ ਢਾਂਚਾ ਖੜਾ ਕਰਕੇ ਵਿੱਦਿਆ ਨੂੰ ਇਸ ਉਜਾਗਰ ਤੱਕ ਵਿਦਿਆਰਥੀ ਨੂੰ ਪਹੁੰਚਾਉਣਾ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਭਵਿੱਖ ਦੇ ਵਿੱਚ ਉੱਚ ਪਦਵੀਆਂ 'ਤੇ ਪਹੁੰਚ ਕੇ, ਆਪਦਾ ਹੁਨਰ ਦਿਖਾ ਕੇ, ਚੰਗੀ ਵਿੱਦਿਆ ਲੈ ਕੇ ਤੇ ਚੰਗੇ ਰੁਤਬਿਆਂ 'ਤੇ ਪਹੁੰਚਣ ਦਾ ਜੀ।
ਕੀ ਇਹਨਾਂ ਚੀਜ਼ਾਂ ਦੇ ਫਾਇਦੇ ਵਿਦਿਆਰਥੀਆਂ ਨੂੰ ਹੋ ਰਹੇ ਨੇ?
ਜੀ, ਇਹਨਾਂ ਦੇ ਜੇਕਰ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਤਾਂ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਦੂਸਰੇ ਸਕੂਲਾਂ ਨਾਲ ਜਾਂ ਆਮ ਨਾਲੋਂ ਉਹਨਾਂ ਨੇ ਇੱਕ ਵਿਸ਼ੇਸ਼ਤਾਵਾਂ ਇਹ ਨੇ ਕਿ ਜਿਸ ਤਰ੍ਹਾਂ ਬੱਚਿਆਂ ਨੂੰ ਅਸੀਂ ਵਿੱਦਿਆ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੈਨਸ ਰਾਹੀਂ ਆਪਦੇ ਵੱਖ-ਵੱਖ ਥਾਵਾਂ ਸਾਡੀਆਂ ਵੈਨ ਬੱਚਿਆਂ ਨੂੰ ਲੈ ਕੇ ਆਉਂਦੀਆਂ ਨੇ। ਜੇ ਗੱਲ ਕਰੀਏ ਵਰਦੀਆਂ ਦੀ ਤਾਂ ਉਹਦੇ ਵਿੱਚ ਜਿਵੇਂ ਟਰੈਕ ਸੂਟ ਵਗੈਰਾ। ਬੱਚਿਆਂ ਦੀ ਜੇਕਰ ਗਿਆਨ ਦੀ ਗੱਲ ਕਰੀਏ ਤਾਂ ਬੱਚਿਆਂ ਨੇ ਆਪਦੇ ਸਰਕਾਰ ਵੱਲੋਂ ਜਿਵੇਂ IIT ਲਈ ਕੋਈ ਤਿਆਰੀ, JEE ਦੀ ਤਿਆਰੀ ਲਈ, ਨੀਟ ਦੀ ਤਿਆਰੀ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ। ਬੱਚਿਆਂ ਨੂੰ ਔਨਲਾਈਨ ਜਿਹੜੀਆਂ ਕੋਚਿੰਗ ਸੈਂਟਰ, ਜਿਹੜੇ ਕਿ ਜੇਕਰ ਉਂਝ ਪ੍ਰਾਈਵੇਟਲੀ ਗੱਲ ਕਰੀਏ ਉਹਨਾਂ ਦੀ ਤਾਂ ਬੱਚਿਆਂ ਦਾ ਬੜਾ ਹੀ ਜ਼ਿਆਦਾ ਪੈਸਾ ਖਰਚ ਹੁੰਦਾ, ਲੇਕਿਨ ਸਰਕਾਰ ਨੇ ਇਹਨਾਂ ਨੂੰ ਬਿਲਕੁਲ ਮੁਫਤ ਦੇ ਵਿੱਚ ਕਿ ਗਰੀਬ ਬੱਚਿਆਂ ਨੂੰ ਇਸ ਚੀਜ਼ ਦਾ ਬਹੁਤ ਹੀ ਫਾਇਦਾ ਹੋ ਰਿਹਾ।
ਪਿਛਲੇ ਸਮੇਂ ਵਿੱਚ ਅਕਾਦਮਿਕ ਖੇਤਰ ਦੇ ਵਿੱਚ ਵਿਦਿਆਰਥੀਆਂ ਵੱਲੋਂ ਕੀ ਕੀ ਪ੍ਰਾਪਤੀਆਂ ਕੀਤੀਆਂ ਗਈਆਂ ਹਨ?
ਜੇਕਰ ਅਸੀਂ ਇਸ ਤਰ੍ਹਾਂ ਦੀ ਗੱਲ ਕਰੀਏ ਤਾਂ ਸਾਡੇ ਇਸ ਸਕੂਲ ਤੋਂ ਜੇਕਰ ਪਿਛਲੇ ਸਮੇਂ ਤੋਂ ਹਰੇਕ ਤਰ੍ਹਾਂ ਦੀ ਬੱਚੇ ਜਿਹੜੇ ਨੇ ਇੱਥੋਂ ਵਿੱਦਿਆ ਹਾਸਲ ਕਰਕੇ ਬੜੇ ਉੱਚ ਅਹੁਦਿਆਂ 'ਤੇ ਪਹੁੰਚੇ ਨੇ। ਜੇ ਸਹਿ ਅਕਾਦਮਿਕ ਦੀ ਗੱਲ ਕਰੀਏ ਤਾਂ ਸਾਡੇ ਬੱਚੇ ਜਿਹੜੇ ਨੇ 2-3 ਸਾਲ ਪਿੱਛੇ ਤੋਂ ਨੈਸ਼ਨਲ ਲੈਵਲ ਤੱਕ ਪਹੁੰਚੇ ਨੇ। ਖੇਡਾਂ ਦੀ ਗੱਲ ਕਰੀਏ ਤਾਂ ਸਾਡੇ ਬੱਚੇ ਵੀ ਪਿੱਛੇ ਖੇਡਾਂ 'ਤੇ ਪਹੁੰਚੇ ਨੇ ਨੈਸ਼ਨਲ ਲੈਵਲ ਤੱਕ। ਲੇਟੈਸਟ ਸਾਡਾ ਬੱਚਾ ਜਿਹੜਾ ਹੈ ਉਹ ਸਟੇਟ ਲੈਵਲ ਤੋਂ ਪੋਜੀਸ਼ਨ ਹਾਸਲ ਕੀਤੀ ਹੈ। ਅੱਗੇ ਹੋਰ ਵੀ ਸਾਨੂੰ ਉਮੀਦ ਹੈ। ਇੱਕ ਬੱਚਾ ਸਾਡਾ ਕਿਹੜਾ ਹੈ ਉਹ ਸਹਿ ਅਕਾਦਮਿਕ ਦੇ ਵਿੱਚ ਕਲਾ ਉਤਸਵ ਦੇ ਵਿੱਚ ਭਾਗ ਲੈ ਕੇ, ਕਲਾ ਦਾ ਜ਼ੋਰ ਦਿਖਾ ਕੇ ਉਹ ਸਟੇਟ ਲੈਵਲ 'ਤੇ ਮੇਰੇ ਖਿਆਲ ਸ਼ਾਇਦ ਅਕਤੂਬਰ ਦੇ ਲਾਸਟ ਦੇ ਵਿੱਚ ਉਹ ਉੱਥੇ ਸਾਡਾ ਸਟੇਟ ਲੈਵਲ 'ਤੇ ਜਾਏਗਾ। ਖੇਡਾਂ ਦੇ ਵਿੱਚ ਵੀ ਸਾਡੇ ਅਜੇ ਹੋਰ ਬੱਚੇ ਕਈ ਨੇ ਜਿਨ੍ਹਾਂ ਨੇ ਹੋਰ ਉੱਥੇ ਸਟੇਟ ਲੈਵਲ 'ਤੇ ਨੈਸ਼ਨਲ ਲੈਵਲ ਤੱਕ ਪਹੁੰਚਣ ਦੀ ਪੂਰੀ ਉਮੀਦ ਹੈ।
ਤੋਂ ਆਮ ਸਕੂਲਾਂ ਨਾਲ ਵੱਖਰੀਆਂ ਲੈਬਾਂ, ਤਕਨੀਕਾਂ ਤੇ ਖੇਡ ਦੇ ਮੈਦਾਨ ਇਹ ਵੱਖ ਨੇ ਤੁਹਾਡੇ ਸਕੂਲ ਦੇ?
ਜੀ, ਸਾਡੇ ਸਕੂਲ ਦੇ ਵਿੱਚ ਗੱਲ ਕਰੀਏ ਤਾਂ ਸਾਡੀਆਂ ਲੇਟੈਸਟ ਜਿਹੜੀਆਂ ਅੱਜ ਕੱਲ੍ਹ ਦੀਆਂ ਲੋੜ ਹੈ, ਉਸ ਤਰੀਕੇ ਨਾਲ ਸਾਡੇ ਜੇਕਰ ਕਮਰੇ ਦੀ ਗੱਲ ਕਰੀਏ ਤਾਂ ਪ੍ਰੋਜੈਕਟਰ, ਲੈਬਸ, ਜਿਹੜੀਆਂ ਹਰੇਕ ਤਰ੍ਹਾਂ ਦੀ ਟੈਕਨੀਕ ਜਿਹੜੀ ਅੱਜ ਕੱਲ੍ਹ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ। ਉਹਦੇ ਵਿੱਚ ਇੰਟਰੈਕਟਿਵ ਪੈਨਲ ਦੀ ਗੱਲ ਕਰੀਏ, ਜੇਕਰ ਪ੍ਰੋਜੈਕਟਰਾਂ ਦੀ ਗੱਲ ਕਰੀਏ, ਜੇਕਰ ਹੋਰ ਜਿਹੜੀ ਆਧੁਨਿਕ ਸਮੱਗਰੀ ਦੀ ਗੱਲ ਕਰੀਏ ਤਾਂ ਸਾਡੇ ਸਕੂਲ ਵਿੱਚ ਉਹ ਉਪਲਬਧ ਹੈ। ਜੇ ਮੈਂ ਆਪ ਦੀ ਬਿਲਡਿੰਗ ਦੀ ਵੀ ਗੱਲ ਥੋੜ੍ਹੀ ਜਿਹੀ ਨਾਲ ਐਡ ਕਰਨਾ ਚਾਹੁੰਦਾ ਤਾਂ ਸ਼ਾਇਦ ਮੈਂ ਤੁਹਾਨੂੰ ਇਹ ਨਹੀਂ ਪਤਾ ਹੋਣਾ, ਸਾਡੇ ਸਕੂਲ ਦੀ ਜਿਹੜੀ ਬਿਲਡਿੰਗ ਹੈ ਤਕਰੀਬਨ 100 ਸਾਲ ਪੁਰਾਣੀ ਇਹ ਬਿਲਡਿੰਗ ਹੈ, ਲੇਕਿਨ ਅਸੀਂ ਇਸ ਨੂੰ ਹੋਰ ਮੋਡੀਫਾਈਡ ਕਰਕੇ, ਇਸ ਨੂੰ ਹੋਰ ਰਿਨੋਵੇਟ ਕਰਕੇ ਇੱਕ ਦਿੱਖ ਦਾ ਸੈਂਟਰ ਜਿਹੜਾ ਸਕੂਲ ਬਣਿਆ, ਤਾਂ ਬਹੁਤ ਹੀ ਜ਼ਿਆਦਾ ਸ਼ਾਮ ਨੂੰ ਸਾਡੇ ਸਕੂਲ ਦੇ ਵਿੱਚ ਲੋਕ ਜਿਹੜੇ ਨੇ ਇਸ ਸਕੂਲ ਨੂੰ ਸਪੈਸ਼ਲੀ ਸਾਡੀ ਗਰੀਨਰੀ ਜਾਂ ਬਿਲਡਿੰਗ ਨੂੰ ਦੇਖਣ ਤੱਕ ਵੀ ਆਉਂਦੇ ਨੇ, ਜਿਹਦੇ ਵਿੱਚ ਸਪੈਸ਼ਲੀ ਸਾਡੀ 100 ਸਾਲ ਤੋਂ ਜ਼ਿਆਦਾ ਇੱਕ ਗੋਲ ਕੋਠੀ ਜਿਹੜੀ ਕਿ Fazilka ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਜਾਂ ਇੱਕ ਦਿੱਖ ਦਾ ਕੇਂਦਰ ਬਣਿਆ। ਖੇਡਾਂ ਦੀ ਇੱਥੇ ਪ੍ਰੈਕਟਿਸ ਕਰਨ ਆਉਂਦੇ ਹਨ ਅਤੇ ਆਪ ਦਾ ਖੇਡਾਂ ਦੇ ਵਿੱਚ ਬਹੁਤ ਹੀ ਪ੍ਰਾਪਤੀਆਂ ਕਰ ਚੁੱਕੇ ਹਨ।
ਅੱਜ ਦੇ ਸਮੇਂ ਵਿੱਚ ਨਸ਼ਾ ਸਭ ਤੋਂ ਵੱਡੀ ਲਾਹਨਤ ਹੈ ਤੇ ਮੌਜੂਦਾ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਦੇ ਵਿੱਚ ਜਾਂ ਸਾਰੇ ਸਕੂਲਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ। ਤੁਹਾਡੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਤੇ ਅਧਿਆਪਕਾਂ ਵੱਲੋਂ ਇਹਦੇ ਵਿੱਚ ਕਿਸ ਤਰ੍ਹਾਂ ਦਾ ਯੋਗਦਾਨ ਦਿੱਤਾ ਜਾ ਰਿਹਾ ਹੈ?
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੇ ਸਕੂਲ ਦੇ ਵਿੱਚ ਬਹੁਤ ਹੀ ਜ਼ਿਆਦਾ ਸੈਮੀਨਾਰ ਅਸੀਂ ਇਹਨਾਂ ਦੇ ਵਿਰੁੱਧ, ਨਸ਼ਿਆਂ ਵਿਰੁੱਧ ਲਗਾਏ ਨੇ। ਨੁੱਕੜ ਨਾਟਕਾਂ ਦੀ ਗੱਲ ਕਰ ਲਈਏ, ਹੋਰ ਜਿਹੜੇ ਵੱਖ ਵੱਖ ਐਕਟੀਵਿਟੀ ਦੀ ਗੱਲ ਕਰ ਲਈਏ, ਜੇਕਰ ਬੱਚਿਆਂ ਨੂੰ ਕੋਈ ਆਪਣੇ ਆਪ ਬੱਚਿਆਂ ਵੱਲੋਂ ਲੈਕਚਰ ਜਿਹੜੇ ਦਿੱਤੇ ਜਾਂਦੇ ਨੇ ਤਾਂ ਉਹਦੀ ਗੱਲ ਕਰ ਲਈ ਤਾਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਲਈ ਸਾਡੀਆਂ ਬੱਚਿਆਂ ਤੱਕ ਬਹੁਤ ਹੀ ਜ਼ਿਆਦਾ ਅਸੀਂ ਅਪਰੋਚ ਕੀਤੀ ਹੋਈ ਹੈ। ਤਾਂ ਮੈਂ ਵੈਸੇ ਵੀ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ ਆਪਦੇ ਸਕੂਲ ਦੀ ਸਪੈਸ਼ਲੀ ਕਿ ਅਸੀਂ ਇੱਕ ਹੁਣ ਨਵੀਂ ਜਿਹੜਾ ਲੇਟੈਸਟ ਅੱਗੇ ਇੱਕ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਵਿਦਿਆਰਥੀਆਂ ਨੂੰ ਸਪੈਸ਼ਲੀ ਟੀਚਰ ਲਾ ਕੇ UPSC ਤੱਕ ਦੀ ਤਿਆਰੀ ਲਈ ਸਪੈਸ਼ਲੀ ਉਹਨਾਂ ਦਾ PPSC ਦੇ ਵਿੱਚ ਜਿਹੜੀ ਸਪੈਸ਼ਲੀ ਜਿਹੜੇ ਇਸ ਤਰ੍ਹਾਂ ਦੇ ਟੈਸਟਾਂ ਦੀ ਤਿਆਰੀ ਲਈ ਅਸੀਂ ਹੁਣ ਜਲਦੀ ਉਪਰਾਲਾ ਕਰਨ ਜਾ ਰਹੇ ਹਾਂ।
ਉਹਨਾਂ 'ਚ ਫੰਡਾਂ ਦੀ ਜਿਹੜੀ ਹੈ ਉਹ ਕਿਵੇਂ ਘਾਟ ਪੂਰੀ ਹੋਏਗੀ ਜੀ?
ਜੇਕਰ ਸਾਡੇ ਕੋਲ, ਸਾਡਾ ਮੇਨ ਉਦੇਸ਼ ਹੈ ਬੱਚਿਆਂ ਨੂੰ ਵਧੀਆ ਅਤੇ ਉੱਚ ਸਿੱਖਿਆ ਦੇਣੀ, ਉੱਚ ਸਿੱਖਿਆ ਤੱਕ ਪਹੁੰਚਾਉਣਾ। ਜੇਕਰ ਸਾਨੂੰ ਕਿਸੇ ਤਰ੍ਹਾਂ ਦੇ ਕੋਈ ਫੰਡ ਦੀ ਕੋਈ ਅਵੇਲੇਬਿਲਟੀ ਨਹੀਂ ਹੋਏ ਤਾਂ ਸਾਡੇ ਅਧਿਆਪਕ ਆਪ ਦੀ ਜੇਬ ਵਿੱਚੋਂ ਜਾਂ ਮੈਂ ਆਪ ਦੀ ਜੇਬ ਵਿੱਚੋਂ, ਅਸੀਂ ਸਾਰੇ ਰਲ ਮਿਲ ਕੇ ਅਸੀਂ ਇਹ ਆਪਦਾ ਜਿਹੜਾ ਉਪਰਾਲਾ ਹੈ ਕਰਨਾ ਹੀ ਕਰਨਾ ਹੈ। ਜੇ ਭਾਵੇਂ ਸਾਨੂੰ ਸਾਰੇ ਸਟਾਫ ਨੂੰ ਇਹ ਮੁਹੱਈਆ ਜਿਹੜਾ ਕਰ ਲਿਆ ਵੀ ਅਸੀਂ ਆਪਦੀ ਜੇਬ ਵਿੱਚੋਂ ਹੀ ਕਰ ਲਿਆ, ਲੇਕਿਨ ਅਸੀਂ ਇਹ ਬੱਚਿਆਂ ਨੂੰ ਉੱਚ ਕੁਆਲਿਟੀ ਲਈ ਹਰੇਕ ਸੰਭਵ ਕੋਸ਼ਿਸ਼ ਜ਼ਰੂਰ ਕਰਾਂਗੇ।
ਸਕੂਲ ਅਤੇ ਅਧਿਆਪਕ, ਅਧਿਆਪਕ ਸਮਾਜ ਦਾ ਨਿਰਮਾਤਾ ਕਿਹਾ ਗਿਆ ਹੈ। ਅਗਰ ਅਧਿਆਪਕਾਂ ਨੂੰ ਸਕੂਲ ਆਫ ਐਮੀਨੈਂਸ ਵਰਗੇ ਪਲੇਟਫਾਰਮ ਮਿਲਣ ਅਤੇ ਅਧਿਆਪਕਾਂ ਦੇ ਮਨ ਦੇ ਵਿੱਚ ਜਜ਼ਬਾ ਹੋਏ ਕਿ ਅਸੀਂ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਵਿਦਿਆਰਥੀਆਂ ਦਾ ਭਵਿੱਖ ਸਵਾਰਨਾ ਹੈ, ਤਾਂ ਅਜੋਕਾ ਭਾਰਤ ਤੇ ਆਉਣ ਵਾਲਾ ਭਾਰਤ ਇੰਨਾ ਵਿਕਸਿਤ ਹੋਏਗਾ ਕਿ ਪੰਜਾਬ ਅਤੇ ਭਾਰਤ ਦੁਨੀਆ ਦੇ ਨਕਸ਼ੇ ਕਦਮ ਤੇ ਚਮਕੇਗਾ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ।